ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Anmol heere Punjab de ਚੈਨਲ। ਮੈਂ ਕੈਮਰਾਮੈਨ ਹਰਪਾਲ ਸਿੰਘ ਹੀ ਦੇ ਨਾਲ ਮੇਜਰ ਸਿੰਘ ਸੀੜੇ। ਅੱਜ ਕਕਰਾਲਾ ਭਾਈ ਕੇ ਪਿੰਡ ਵਿੱਚ ਮੌਜੂਦ ਹਾਂ, ਜਿੱਥੋਂ ਇੱਕ ਕਿਲੋਮੀਟਰ ਦੀ ਸੜਕ ਨੂੰ ਲੈ ਕੇ ਅੱਜ ਇੱਥੇ ਬਹੁਤ ਸਾਰੇ ਲੋਕ ਇਕੱਠੇ ਹੋਏ ਨੇ। ਇਹ ਹਾਲਤ, ਜਿਹੜੀ ਸੜਕ ਦੀ ਹਾਲਤ ਹੈ, ਬਹੁਤ ਜ਼ਿਆਦਾ ਖਰਾਬ ਹੈ। ਇਹ ਕਿਸੇ ਵੀ ਪ੍ਰਸ਼ਾਸਨ ਦੇ ਅਧਿਕਾਰੀ ਵੱਲੋਂ ਜਾਂ ਸਰਕਾਰ ਵੱਲੋਂ ਹਜੇ ਤੱਕ ਨਹੀਂ ਬਣਾਈ ਗਈ। ਇਹ ਸੜਕ ਦੇ ਉੱਤੇ ਇੱਕ ਜਣੇ ਦੀ ਮੌਤ ਵੀ ਹੋ ਚੁੱਕੀ ਹੈ, ਜੋ ਗਿਰਨ ਦੇ ਕਾਰਨ। ਜਦੋਂ ਵੀ ਬਾਰਿਸ਼ ਹੁੰਦੀ ਹੈ, ਇਹ ਸੜਕ ਦੀ ਜਿਹੜੀ ਹਾਲਤ ਹੈ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਹੈ। ਤੇ ਅਸੀਂ ਕਰਦੇ ਹਾਂ ਕਕਰਾਲਾ ਭਾਈ ਕੇ ਇੱਥੇ ਦੇ ਨੌਜਵਾਨਾਂ ਨਾਲ ਤੇ ਆਮ ਲੋਕਾਂ ਨਾਲ ਗੱਲਬਾਤ, ਕੀ ਨੇ ਉਹਨਾਂ ਦੇ ਸੜਕ ਨੂੰ ਲੈ ਕੇ ਵਿਚਾਰ।
ਹਾਂਜੀ, ਮੇਰਾ ਨਾਮ ਅੰਗਰੇਜ਼ ਸਿੰਘ ਹੈ ਜੀ, ਕਕਰਾਲਾ ਮੇਰਾ ਪਿੰਡ ਹੈ ਜੀ ਇਹ। ਤੇ ਲਗਭਗ ਜੀ ਸਾਡੇ ਪਿੰਡ ਦਾ ਜਿਸ ਤੁਸੀਂ ਮਿਸ਼- ਇੱਥੇ ਮਸਲੇ ਤੇ ਇਕੱਠੇ ਹੋਏ ਆ, ਕਾਫੀ ਟਾਈਮ ਤੋਂ ਅਸੀਂ ਦੇਖ ਹੀ ਰਹੇ ਹਾਂ, ਤੁਸੀਂ ਖੜੇ ਗੱਲਾਂ ਕਰ ਰਹੇ ਹੋ ਤੇ ਇਹ ਸੜਕ ਦਾ ਜਿਹੜਾ ਵਿਸ਼ਾ ਹੈਗਾ, ਤੁਸੀਂ ਇਸ ਨੂੰ ਲੈ ਕੇ ਗੱਲ ਕਰਨ ਲੱਗੇ ਹੋਏ ਹੋ। ਤੇ ਅ, ਇਹ ਜਿਹੜਾ ਕਕਰਾਲਾ ਪਿੰਡ ਹੈ ਜੀ, ਲਗਭਗ ਆਪਣਾ ਗਿਆਰਾਂ ਹਜ਼ਾਰ ਜਾਂ ਬਾਰਾਂ ਹਜ਼ਾਰ ਦੀ ਆਬਾਦੀ ਦਾ ਪਿੰਡ ਹੈ ਤੇ ਇਸ ਇਸ ਪਿੰਡ ਦੇ ਨਾਲ ਲਗਭਗ ਅੱਠ ਰਸਤੇ ਲੱਗਦੇ ਨੇ ਜੀ, ਜੋ ਕੁਝ ਰਸਤੇ ਪੱਕੇ ਵੀ ਨੇ, ਕੁਝ ਕੱਚੇ ਵੀ ਨੇ। ਤੇ ਇਹ ਰਸਤਾ ਜਿਹੜਾ ਇਹ ਮੇਨ ਰਸਤਾ ਮੰਨਿਆ ਜਾਂਦਾ ਕਕਰਾਲੇ ਨੂੰ, ਮਤਲਬ ਕਕਰਾਲੇ ਨੂੰ ਹੀ ਨਹੀਂ, ਬੁਜ਼ੁਰਗ ਹੋ ਗਿਆ, ਖੇੜੀ ਹੋ ਗਿਆ, ਬਾਹਮਣ ਮਾਜਰਾ ਹੋ ਗਿਆ, ਜਾਂ ਜਿਹੜੇ ਆਪਾਂ ਨੇੜੇ ਪ੍ਰੇਮ, ਹਾਂ, ਜਿੰਨੇ ਵੀ ਆਪਾਂ ਨੇੜੇ ਦੇ ਪਿੰਡਾਂ ਨੂੰ, ਨਾਗਰੀ ਦੇਦੜਾਂ ਦੇ ਵੀ। ਅੱਛਾ ਜੀ, ਤੇ ਦਾ ਚੁਪਕੀ ਤੇ ਨਾਗਰੀ ਦੇ ਤੇ ਲਈ ਤਾਂ ਇਹ ਇੱਕ ਸ਼ਹਿਰ ਦੀ ਤਰ੍ਹਾਂ ਕਕਰਾਲਾ, ਕਿਉਂਕਿ ਉਹਨਾਂ ਨੂੰ ਛੋਟੀ ਮੋਟੀ ਨਿੱਜੀ ਜਿਹੜੀ ਲੋੜ ਆ ਉਹ ਵੀ ਕਕਰਾਲੇ ਤੋਂ ਉਹਨਾਂ ਦੀ ਪੂਰੀ ਹੁੰਦੀ ਹੈ। ਤੇ ਇਹ ਸੜਕ ਆ ਜਿਹੜੀ ਇਹ ਖਰਾਬ ਹੋਣ ਕਾਰਨ ਇੱਥੇ ਕਈ ਵਾਰ ਤਾਂ ਇਹੋ ਜਿਹੀਆਂ ਦੁਰਘਟਨਾ ਹੋਈਆਂ ਨੇ ਕਿ ਇੱਥੇ ਡੈਥ ਵੀ ਹੋਈ ਹੈ ਜੀ। ਇੱਕ ਵਾਰ ਦੀ ਗੱਲ ਆ, ਉਰੇ ਟ- ਟਰੱਕ ਦੇ ਨਾਲ ਇੱਕ ਮ- ਅ, ਮੰਡੀ ਦਾ ਸੀਜ਼ਨ ਸੀਗਾ, ਉਹਦੇ ਥੱਲੇ ਕੋਈ ਡਿੱਗ ਗਿਆ, ਸਾਈਕਲ ਨਹੀਂ ਸੰਭਲ ਹੋਇਆ ਮੋਟਰਸਾਈਕਲ, ਤੇ ਉਹਦੇ ਸਿਰ ਉੱਪਰ ਦੀ ਟਰੱਕ ਨਿਕ ਅ, ਲੰਘ ਗਿਆ ਤੇ ਉਹ ਮਰ ਗਿਆ ਤੇ ਡੈਥ ਹੋ ਗਈ ਉਸਦੀ। ਤੇ ਇਸ ਤਰ੍ਹਾਂ ਦੀਆਂ ਦੁਰਘਟਨਾਵਾਂ ਨੇਗੀਆਂ। ਤੇ ਅਸੀਂ ਅ, ਪਿੰਡ ਦੇ ਵੱਲੋਂ ਵੀ ਹਰ ਇੱਕ ਨੌਜਵਾਨ ਵਰਗ ਜਾਂ ਲਾ ਲਓ ਜਾਂ ਜ- ਮਤਲਬ ਜਿਹੜੇ ਵੀ ਪੜ੍ਹੇ ਲਿਖੇ ਨੇ, ਉਹ ਹਰ ਇੱਕ ਇਹੀ ਮੰਗ ਕਰਦਾ ਵੀ ਸਰਕਾਰ ਤੋਂ ਵੀ ਕਿ ਇ- ਇਸ ਵੱਲ ਉਦੋਂ ਧਿਆਨ ਦਿੱਤਾ ਜਾਊਗਾ ਜਦੋਂ ਉਰੇ ਜਿਵੇਂ ਕਿ ਪਿੱਛੇ ਸਮਾਣੇ ਅ, ਬੱਚਿਆਂ ਦੀ ਕਾਫੀ ਵੱਡੀ ਅ, ਮਾਤਰਾ ਦੇ ਵਿੱਚ ਛੇ ਬੱਚਿਆਂ ਦੀ ਡੈਥ ਹੋਈ ਸੀ।
ਛੇ ਬੱਚਿਆਂ ਦੀ
ਫਿਰ ਉਦੋਂ ਸਰਕਾਰਾਂ ਨਾ ਇਹਨਾਂ ਚੀਜ਼ਾਂ ਤੇ ਗੌਰ ਕਰਦੀਆਂ ਨੇ ਜੀ, ਜਦੋਂ ਵੱਡਾ ਹਾਦਸਾ ਹੋ ਜਾਂਦਾ ਹੈ। ਮੈਨੂੰ ਇਹ ਲੱਗਦਾ ਵੀ ਸਰਕਾਰ ਨੂੰ ਜਦ ਤੱਕ ਵੱਡਾ ਹਾਦਸਾ ਨਾ ਹੋਵੇ, ਅ, ਮੈਨੂੰ ਲੱਗਦਾ ਵੀ ਉਹਨਾਂ ਦੇ ਕੰਨੀ ਖਬਰ ਨਹੀਂ ਹੁੰਦੀ ਹੈਗੀ ਵੀ ਇਸ ਚੀਜ਼ ਨੂੰ ਲੈ ਕੇ ਵੀ ਉਹ ਇੱਕ ਛੋਟੇ ਛੋਟੇ ਜਿਹੜੇ ਮਸਲੇ ਨੇ ਉਹਨਾਂ ਨੂੰ ਹੱਲ ਕਰਕੇ ਅਸੀਂ ਵੱਡੇ ਮਸਲੇ ਨਾ, ਵੱਡੀਆਂ ਘਟਨਾਵਾਂ ਨਾ ਹੋਣ, ਉਹਨਾਂ ਤੋਂ ਅਸੀਂ ਅ, ਇਸ ਚੀਜ਼ ਨੂੰ ਰੋਕ ਸਕੀਏ। ਜਦ ਤੱਕ ਉਹ ਵੱਡੀ ਘਟਨਾ ਨਹੀਂ ਹੁੰਦੀ ਤੇ ਛੋਟੀ ਘਟਨਾ, ਮੈਨੂੰ ਇਹ ਲੱਗਦਾ ਵੀ ਸਰਕਾਰ ਦੀ ਨਿਗਾਹ 'ਚ ਛੋਟੀ ਘਟਨਾ ਘਟਨਾ ਹੀ।
ਤੁਸੀਂ ਇਸੇ ਕਕਰਾਲਾ ਭਾਈ ਕਾ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ ਮੈਮ, ਮੈਂ ਇਸੇ ਪਿੰਡ ਦਾ ਵਸਨੀਕ ਹੈ ਜੀ।
ਹੁਣ ਆਪਾਂ ਕਾਫੀ ਲੰਬੇ ਸਮੇਂ ਤੋਂ ਦੇਖ ਰਹੇ ਵੀ ਇਸ ਰੋਡ ਦੀ ਕਾਫੀ ਸਮੱਸਿਆ ਆ ਰਹੀ ਹੈ, ਸਕੂਲ ਤੱਕ ਲਾ ਲਈਏ, ਕਾਫੀ ਮਤਲਬ ਮੀਂਹ ਕਣੀ ਦੇ ਵਿੱਚ ਵੀ ਲੋਕਾਂ ਨੂੰ ਕਾਫੀ ਔਖਾ ਹੁੰਦਾ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਮੈਮ, ਜਿਹੜਾ ਸਾਡਾ ਰਸਤਾ ਇਹ ਪਿੰਡ ਕਕਰਾਲਾ ਭਾਈਕਾ, ਸਾਡੇ ਦਸ ਹਜ਼ਾਰ ਦੀ ਆਬਾਦੀ ਆ, ਪੈਂਹਠ ਸੌ ਦੇ ਲਗਭਗ ਸਾਡੀ ਵੋਟ ਆ। ਸ਼ੁਤਰਾਣੇ ਹਲਕੇ ਦੇ ਵਿੱਚੋਂ ਸਾਡਾ ਨੰਬਰ ਇੱਕ ਤੇ ਪਿੰਡ ਆਉਂਦਾ, ਠੀਕ ਆ। ਤੇ ਹਰ ਇੱਕ ਵਿਧਾਇਕ, ਚਾਹੇ ਸੀਐਮ ਹੋਵੇ, ਕੋਈ ਵੀ ਹੋਵੇ, ਉਹਨਾਂ ਦੇ ਮਤਲਬ ਕਹਿਣ ਦਾ ਵਾ ਜਵਾਨੀ ਤੇ ਸਾਡਾ ਪਿੰਡ ਦਾ ਨਾਮ ਹੈਗਾ, ਪਰ ਜਦੋਂ ਵਿਕਾਸ ਦੀ ਗੱਲ ਹੁੰਦੀ ਆ ਤਾਂ ਸਾਡਾ ਪਿੰਡ ਪਿਛੜ ਜਾਂਦਾ ਗਾ। ਪਿਛਲੇ ਥੋੜੇ ਦਿਨਾਂ ਅ, ਅਸੀਂ ਪਿੰਡ ਦਾ ਇਕੱਠ ਕੀਤਾ ਸੀਗਾ ਤੇ ਧਰਨਾ ਵੀ ਲਾਇਆ ਸੀ ਅੱਡੇ ਤੇ। ਉਦੋਂ ਐਮਐਲਏ ਕੁਲਵੰਤ ਸਿੰਘ ਬਾਜੀਗਰ ਵੱਲੋਂ ਬਿਆਨ ਆਇਆ ਸੀਗਾ ਵੀ ਅਸੀਂ ਨੌਵੇਂ ਮਹੀਨੇ ਦੇ ਵਿੱਚ ਸੜਕ ਦਾ ਕੰਮ ਸਟਾਰਟ ਕਰ ਦਾਂਗੇ। ਨੌਵਾਂ ਮਹੀਨਾ ਵੀ ਲੰਘਣ ਵਾਲਾ ਵੀ ਚੁੱਕਿਆ, ਦੋ ਹਜ਼ਾਰ ਛੱਬੀ ਆਉਣ ਵਾਲਾ, ਇਹ ਸਰਕਾਰ ਆ ਉਹ ਵੀ ਜਾਣ ਵਾਲੀ ਆ, ਪਰ ਸਾਡੇ ਪਿੰਡ ਦਾ ਵਿਕਾਸ ਆ ਜਿਹੜਾ ਸੜਕਾਂ ਮੇਨ ਜਿਹੜਾ ਦਿਲ ਕਹਿ ਦਈਏ, ਉਹ ਦਿਲ ਹੀ ਸਾਡੇ ਪਿੰਡ ਦਾ ਜਿਹੜਾ ਉਹ ਬੇਕਾਰ ਹੋਇਆ ਪਿਆ ਹੈਗਾ, ਤਾਂ ਪਿੰਡ ਦਾ ਵਿਕਾਸ ਵੀ ਕੀ ਕਰਨਾ ਸੀ ਅੰਦਰ ਜਾ ਕੇ।
ਦਸਵਾਂ ਮਹੀਨਾ ਸਟਾਰਟ।
ਤਾਂ ਜੋ ਜਿਹੜਾ ਰਸਤਾ ਮੇਨ ਰਸਤਾ ਹੈਗਾ, ਇਸੇ ਘੱਟੋ ਘੱਟ ਦਸ ਪੰਦਰਾਂ ਸਕੂਲ ਨੇ ਜਿਹੜੇ ਸਾਡੇ ਪਿੰਡ ਦੇ ਬੱਚੇ ਆਲੇ ਦੁਆਲੇ ਜਾਂਦੇ ਆ। ਡੀਏਵੀ ਸਕੂਲ ਹੋ ਗਿਆ, ਮੇਨ ਸਕੂਲ ਹੈਗਾ, ਵਿਡਜ਼ਮ ਸਕੂਲ, ਬੁੱਢਾ ਦਲ ਸਕੂਲ, ਅਲੱਗ-ਅਲੱਗ ਪਿੰਡਾਂ ਤੋਂ ਬੱਸਾਂ ਆਉਂਦੀਆਂ ਨੇ, ਟੀਚਰ ਆਉਂਦੇ ਨੇਗੇ। ਜਦੋਂ ਮੀਂਹ ਪੈ ਜਾਂਦਾ ਗਾ, ਤੁਰ ਕੇ ਵੀ ਨਹੀਂ ਬੰਦਾ ਲੰਘ ਸਕਦਾ ਇੱਥੋਂ, ਇੰਨਾ ਬੁਰਾ ਹਾਲ ਹੋ ਜਾਂਦਾ ਬੱਚਿਆਂ ਦਾ। ਉਹਨਾਂ ਨੂੰ ਕਾਲਜ ਦੇ ਵਿੱਚ, ਸਕੂਲ ਦੇ ਵਿੱਚ ਛੁੱਟੀ ਮਾਰਨੀ ਪੈਂਦੀ ਆ, ਜਿਨ੍ਹਾਂ ਦੇ ਘਰੇ ਕੋਈ ਸਾਧਨ ਨਹੀਂ ਹੈਗਾ ਸਕੂਲ ਜਾਂ ਅੱਡੇ ਤੇ ਛੱਡਣ ਵਾਸਤੇ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ, ਸਰਕਾਰ ਤੋਂ ਵੀ, ਵੀ ਪਿੰਡ ਵੱਲ ਧਿਆਨ ਦਿੱਤਾ ਜਾਵੇ, ਜਲਦੀ ਤੋਂ ਜਲਦੀ ਸੜਕ ਦਾ ਕੰਮ ਸਟਾਰਟ ਕੀਤਾ ਜਾਵੇ, ਤਾਂ ਜੋ ਵੱਡੀ ਕੋਈ ਦੁਰਘਟਨਾ ਨੂੰ ਰੋਕਿਆ ਜਾ ਸਕੇ ਹੋਣ ਤੋਂ। ਧੰਨਵਾਦ ਜੀ।
ਦੋ ਤਿੰਨ ਸਾਲ ਹੋ ਗਏ ਜੀ। ਹਾਂ ਜੀ, ਹਾਂ ਜੀ।
ਤੇ ਪ- ਜਦੋਂ ਬਾਰਿਸ਼ ਬੁਰਸ਼ ਹੁੰਦੀ ਉਦੋਂ ਕਿੰਨਾ ਕੁ ਸਾਹਮਣਾ ਪੈਂਦਾ?
ਬਹੁਤ ਜ਼ਿਆਦਾ ਜੀ, ਮੋਟਰ ਮੋਟਰਸਾਈਕਲ ਵਾਲੇ ਬਹੁਤ ਜ਼ਿਆਦਾ ਦਿੱਕਤਮੰਦ ਨੇ ਜੀ। ਸਾਨੂੰ ਵੀ ਬਹੁਤ ਹੌਲੀ ਚਲਾਉਣੀ ਪੈਂਦੀ ਜੀ ਗੱਡੀ।
ਕੀ ਮੰਗ ਕੀ ਕਰਦੇ ਹੋ?
ਅਸੀਂ ਆਪਾਂ ਰੋਡ ਬ- ਬਣ ਜਾਏ ਜੀ ਤਾਂ ਮੰਗ ਕਰ ਰਹੇ ਹਾਂ ਜੀ ਅਸੀਂ। ਉੱਤੇ ਗੱਡੀਆਂ ਰਿਪੇਅਰ ਬਹੁਤ ਕੱਟਦੇ ਨੇ ਜੀ ਗੱਡੀਆਂ। ਹਾਂ ਜੀ।
ਕਿਉਂਕਿ ਗੱਡੀਆਂ ਦੇ ਰਿਪੇਅਰ ਵੀ ਜ਼ਿਆਦਾ
ਹਾਂ ਜੀ, ਹਾਂ ਜੀ, ਹਾਂ ਜੀ, ਡੀਜ਼ਲ ਜ਼ਿਆਦਾ ਕਰੀ ਨੇ ਜੀ। ਹਾਂ ਜੀ।
ਬਹੁਤ ਪ੍ਰੋਬਲਮ ਆਉਂਦੀ ਹੈ ਜੀ, ਬੱਚੇ ਬਹੁਤ ਆਹ ਹੁੰਦੇ ਨੇ, ਬਹੁਤ ਬੁਰਾ ਹਾਲ ਹੋ ਰਿਹਾ ਸੜਕ ਦਾ ਤਾਂ।
ਕੀ ਮੰਗ ਕਰਦੇ ਹੋ ਤੁਸੀਂ ਇਸ ਰੋਡ?
ਸੜਕ ਚੌੜੀ ਹੋਣੀ ਚਾਹੀਦੀ ਹੈ ਤੇ ਨਵੀਂ ਹੋਣੀ ਚਾਹੀਦੀ ਹੈ ਜੀ ਇੱਥੇ।
ਤੁਹਾਨੂੰ ਵੀ ਮੀਂਹ ਕਣੀ ਚ ਕਾਫੀ ਮੁਸ਼ਕਲਾਂ ਦਾ ਸਾਹਮਣਾ?
ਬਹੁਤ ਦਿੱਕਤ ਆਉਂਦੀ ਹੈ ਜੀ, ਬਹੁਤ ਗੇੜੇ ਲੱਗਦੇ ਨੇ ਇੱਥੋਂ।
ਵੈਨਾਂ ਦੇ ਵਿੱਚ ਬੱਚੇ ਛੋਟੇ ਨੇ, ਤੁਹਾਨੂੰ ਦੇਖਣਾ ਪੈਂਦਾ ਸਾਰਾ।
ਹੋਰ ਜੀ, ਹੋਰ ਜੀ।
ਤੇ ਤੁਹਾਡੀ ਕੀ ਮੰਗ ਕੀ ਹੈ ਇਸ ਟਾਈਮ ਦੀ?
ਇਹ ਰੋਡ ਬਣਨਾ ਚਾਹੀਦਾ ਜੀ।
ਕੱਲਾ ਕਕਰਾਲਾ ਭਾਈਕਾ ਦੇ ਨਹੀਂ, ਇਸ ਇਲਾਕੇ ਦੇ ਵਿੱਚ ਜਾਂ ਕਹਿ ਲਈਏ ਕਿ ਸਮੁੱਚੇ ਪੰਜਾਬ ਦੇ ਵਿੱਚ ਸੜਕਾਂ ਦੀ ਜਿਹੜੀ ਬਹੁਤ ਮਾੜੀ ਹਾਲਤ ਹੈਗੀ ਹੈ। ਇਸ ਦੇ ਵਿੱਚੋਂ ਜਿੱਥੇ ਇੱਕ ਹੱਦ ਤੱਕ ਕੇਂਦਰ ਸਰਕਾਰ ਨੇ ਜਿਹੜਾ ਪੰਜਾਬ ਦਾ ਫੰਡ, ਸਰਕਾਰ ਨੇ ਜਿਹੜਾ ਫੰਡ ਰੋਕਿਆ ਹੋਇਆ ਆਰਡੀਐਫ ਫੰਡ, ਉਹ ਰਿਲੀਜ਼ ਨਹੀਂ ਕੀਤਾ ਜਾ ਰਿਹਾ। ਪੰਜਾਬ ਸਰਕਾਰ ਉਸ ਚੀਜ਼ ਦੇ ਉੱਤੇ ਕੋਰਟ ਦੇ ਵਿੱਚ ਵੀ ਗਈ ਹੈਗੀ, ਇਹ ਇਸ਼ੂ ਵੀ ਲੈ ਕੇ ਆਉਂਦੇ ਨੇ। ਪਰ ਸਾਰੀਆਂ ਸੜਕਾਂ ਆਰਡੀਐਫ ਦੇ ਤਹਿਤ ਬਣਨ ਵਾਲੀਆਂ ਨਹੀਂ ਹੈ, ਕੁਝ ਪ੍ਰਧਾਨ ਮੰਤਰੀ ਅ, ਜਿਹੜਾ ਸੜਕ ਯੋਜਨਾ ਦੇ ਤਹਿਤ ਵੀ ਆਉਂਦੀਆਂ ਹੈਗੀਆਂ ਨੇ। ਇਸ ਕਰਕੇ ਜੇ ਸੈਂਟਰ ਸਰਕਾਰ ਫੰਡ ਨਹੀਂ ਰਿਲੀਜ਼ ਕਰ ਰਹੀ ਤਾਂ ਪੰਜਾਬ ਸਰਕਾਰ ਨੂੰ ਉਸ ਦੇ ਉੱਤੇ ਵੀ ਪ੍ਰੈਸ਼ਰ ਬਣਾਉਣ ਲਈ ਵੱਖ-ਵੱਖ ਸਟੇਟਾਂ ਆਪਣੇ ਇਸ਼ੂ ਰੇਜ ਕਰਦੀਆਂ ਨੇ। ਦੂਜਾ ਜਿਹੜਾ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ, ਜਿੱਥੇ ਅਸੀਂ ਅ, ਹੋਰ ਕੰਮਾਂ ਲਈ ਸਰਕਾਰ ਇਨਵੈਸਟ ਕਰਦੀ ਹੈਗੀ ਹੈ, ਬਜਟ ਰੱਖਦੀ ਹੈਗੀ ਹੈ, ਉੱਥੇ ਇਹਨਾਂ ਸੜਕਾਂ ਦੀ ਹਾਲਤ ਸੁਧਾਰਨ ਵਾਸਤੇ ਵੀ ਸਰਕਾਰ ਨੂੰ ਯਤਨ ਕਰਨਾ ਚਾਹੀਦਾ। ਖਾਸ ਤੌਰ ਤੇ ਇਹ ਜਿਹੜਾ ਮੇਨ ਰੋਡ ਤੋਂ ਕਕਰਾਲਾ ਸਕੂਲ ਤੱਕ ਦਾ ਸਫ਼ਰ ਰੋਡ ਹੈਗਾ, ਇਹ ਲਗਭਗ ਇੱਕ ਕਿਲੋਮੀਟਰ ਤੋਂ ਡੇਢ ਕਿਲੋਮੀਟਰ ਦੇ ਵਿੱਚ ਵਿੱਚ ਹੋਊਗਾ, ਪਰ ਇਸ ਦੀ ਜਿਹੜੀ ਹਾਲਤ ਹੈਗੀ ਹੈ ਬਹੁਤ ਜ਼ਿਆਦਾ ਮਾੜੀ ਹਾਲਤ ਆ। ਖਾਸ ਤੌਰ ਤੇ ਜਿਹੜਾ ਬਰਸਾਤ ਦੇ ਦਿਨਾਂ ਦੇ ਵਿੱਚ ਤਾਂ ਪੈਦਲ ਪਹੁੰਚਣਾ ਵੀ ਇੱਥੇ ਮੁਸ਼ਕਲ ਹੋ ਜਾਂਦਾ। ਬੱਚੇ ਜਦੋਂ ਸਕੂਲ ਆਉਂਦੇ ਹੈਗੇ ਨੇ ਤਾਂ ਉਹ ਅਕਸਰ ਅ, ਕਿਸੇ ਦੇ ਕੱਪੜੇ ਲਿਬੜ ਗਏ, ਕੋਈ ਡਿੱਗ ਗਿਆ, ਕਿਸੇ ਦਾ ਪੈਰ ਸਲਿੱਪ ਹੋ ਗਿਆ, ਮੋਟਰਸਾਈਕਲ ਜਾਂ ਸਾਈਕਲ ਸਲਿੱਪ ਕਰਦੇ ਹੈਗੇ ਨੇ। ਇਸ ਕਰਕੇ ਇਸ ਰੋਡ ਦੀ ਜਿਹੜੀ ਇੰਨੀ ਮਾੜੀ ਹਾਲਤ ਹੈਗੀ ਹੈ, ਅਸੀਂ ਅ, ਸਰਕਾਰ ਤੋਂ ਮੰਗ ਕਰਾਂਗੇ ਕਿ ਇਸ ਨੂੰ ਪਹਿਲ ਦੇ ਆਧਾਰ ਦੇ ਉੱਤੇ ਇਸ ਤਰ੍ਹਾਂ ਦੀਆਂ ਸੜਕਾਂ, ਜਿੱਥੇ ਖਾਸ ਤੌਰ ਤੇ ਇਲਾਕੇ ਦੇ ਦਸ ਪਿੰਡਾਂ ਦੇ ਵਿਦਿਆਰਥੀ ਇਸ ਸਕੂਲ ਦੇ ਵਿੱਚ ਪੜ੍ਹਦੇ ਨੇ ਤੇ ਆਜ਼ਾਦੀ ਤੋਂ ਪਹਿਲਾਂ ਦਾ ਇਹ ਬਣਿਆ ਹੋਇਆ ਸਕੂਲ ਹੈਗਾ, ਜਿੱਥੋਂ ਬਹੁਤ ਸਾਰੇ ਲੋਕ ਇੱਥੇ ਪੜ੍ਹ ਕੇ ਅ, ਵੱਡੇ ਅਫਸਰ ਅਹੁਦਿਆਂ ਤੇ ਗਏ ਹੈਗੇ ਨੇ। ਇਸ ਕਰਕੇ ਅ, ਸਕੂਲਾਂ ਦੇ ਮਾਮਲੇ ਦੇ ਵਿੱਚ ਜਿੱਥੇ ਸਰਕਾਰ ਸਿੱਖਿਆ ਕ੍ਰਾਂਤੀ ਅ, ਦਾ ਮਤਲਬ ਇਹਨਾਂ ਨੇ ਐਲਾਨ ਕੀਤਾ, ਜ਼ੋਰ ਸ਼ੋਰ ਨਾਲ ਪ੍ਰਚਾਰ ਵੀ ਕੀਤਾ ਕਿ ਅਸੀਂ ਪੰਜਾਬ ਦੀ ਸਿੱਖਿਆ ਦੇ ਵਿੱਚ ਕ੍ਰਾਂਤੀ ਲੈ ਕੇ ਆਏ ਹਾਂ, ਤਾਂ ਸਿੱਖਿਆ ਕ੍ਰਾਂਤੀ ਵਾਲੇ ਸਕੂਲਾਂ ਤੱਕ ਪਹੁੰਚਣ ਦੇ ਲਈ ਜਿਹੜੇ ਰਾਹ ਹੈਗੇ ਨੇ, ਉਹ ਰਾਹ ਵੀ ਬੱਚਿਆਂ ਨੂੰ ਸੇਫ ਮਿਲਣੇ ਚਾਹੀਦੇ ਨੇ ਤਾਂ ਕਿ ਕਿਸੇ ਵੀ ਤਰ੍ਹਾਂ ਦੇ ਜਿਹੜੇ ਆਉਣ ਵਾਲੇ ਸਮੇਂ 'ਚ ਹਾਦਸੇ ਨਾ ਵਾਪਰਨ।